ਤੁਸੀਂ ਦੇਖ ਰਹੇ ਹੋ DainikSavera, ਮੈਂ ਸੁਪਿੰਦਰ ਜੱਜੀ। ਸ਼੍ਰੀ ਗੀਤਾ ਮੰਦਰ ਰਾਮਲੀਲਾ ਕਲੱਬ ਸੈਕਟਰ ਦੋ ਨਵਾਂ ਨੰਗਲ ਵੱਲੋਂ ਪਿਛਲੇ ਪੰਜਾਹ ਸਾਲ ਤੋਂ ਲਗਾਤਾਰ ਪ੍ਰਭੂ ਰਾਮਚੰਦਰ ਜੀ ਦੀ ਜੀਵਨੀ ਤੇ ਆਧਾਰਿਤ ਰਾਮਲੀਲਾ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਨੂੰ ਲੈ ਕੇ ਦੋ ਅਕਤੂਬਰ ਤੋਂ ਰਾਮਲੀਲਾ ਸ਼ੁਰੂ ਕੀਤੀ ਜਾ ਰਹੀ
ਹੁਣ punjab ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਹੈ, ਜਿਸ ਨੂੰ ਲੈ ਕੇ ਕਮੇਟੀ ਵੱਲੋਂ ਸਾਰੇ ਪ੍ਰਬੰਧ ਕਰ ਲਏ ਗਏ ਹਨ, ਜਿਸ ਦੀਆਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ। ਦੋ ਅਕਤੂਬਰ ਤੋਂ ਇਹ ਰਾਮਲੀਲਾ ਸ਼ੁਰੂ ਹੋਏਗੀ ਅਤੇ ਦੁਸ਼ਹਿਰਾ ਵੱਡੇ ਪੱਧਰ ਤੇ ਮਨਾਇਆ ਜਾਏਗਾ। ਸੋ ਇਸ ਸਬੰਧ ਦੇ ਵਿੱਚ ਸਾਡੇ ਨਾਲ ਜਾਣਕਾਰੀ ਦੇਣ ਲਈ ਸੰਜੀਵ ਕੁਰਾਲੀਆ ਜੀ ਨੇ, ਜੋ ਕਿ ਇਸ ਰਾਮਲੀਲਾ ਕਲੱਬ ਦੇ ਡਾਇਰੈਕਟਰ ਵੀ ਨੇ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ। ਸੋ ਕਾਲੀਆ ਜੀ, ਪਹਿਲਾਂ ਤਾਂ DainikSavera 'ਚ ਤੁਹਾਡਾ ਸਵਾਗਤ ਹੈ। ਸਾਹਮਣੇ ਦੇਖੋ ਜੀ।
ਸਭ ਤੋਂ ਪਹਿਲਾਂ ਤਾਂ DainikSavera ਦੇ ਸਾਰੇ ਦਰਸ਼ਕਾਂ ਨੂੰ ਮੇਰੀ ਰਾਮ ਰਾਮ। ਹਿੰਦੁਸਤਾਨ ਭਰ ਦੇ ਵਿੱਚ ਹੋ ਰਹੀਆਂ ਰਾਮਲੀਲਾ ਆਯੋਜਨ ਜੋ ਹੋਣੇ ਹੋਣ ਜਾ ਰਹੇ ਨੇ, ਉਹਨਾਂ ਸਾਰੀਆਂ ਕਮੇਟੀਆਂ ਨੂੰ ਬਹੁਤ-ਬਹੁਤ ਵਧਾਈ, ਬਹੁਤ-ਬਹੁਤ ਮੁਬਾਰਕ। ਵਰਸ਼ਾਂ ਤੋਂ ਚੱਲੀ ਆ ਰਹੀ ਇਹ ਰਾਮਲੀਲਾ ਸਾਡੀ ਸ਼੍ਰੀ ਗੀਤਾ ਮੰਦਿਰ ਰਾਮਲੀਲਾ ਕਲੱਬ ਨਿਆ ਨੰਗਲ ਪੂਰੀ ਤਿਆਰੀਆਂ 'ਚ ਹੈ। ਦੋ ਤਾਰੀਖ ਤੋਂ ਅਸੀਂ ਰਾਮਲੀਲਾ ਦਾ ਆਯੋਜਨ ਕਰਾਂਗੇ।
ਰਾਮਾਇਣ, ਭਗਵਾਨ ਰਾਮ ਜੀ ਦੀ ਜੀਵਨੀ ਜੋ ਹੈ, ਸਾਡਾ ਪਵਿੱਤਰ ਗ੍ਰੰਥ ਰਾਮਾਇਣ, ਉਹ ਸਾਡੇ ਸਮਾਜ ਨੂੰ ਇੱਕ ਸੇਧ ਦਿੰਦਾ ਹੈ। ਭਗਵਾਨ ਰਾਮ ਦਾ ਪੂਰਾ ਜੀਵਨ ਮਰਿਆਦਿਤ ਹੈ, ਮਰਿਆਦਾ ਬੰਨਿਆ ਹੋਇਆ ਹੈ। ਉਹੀ ਰਾਮਲੀਲਾ ਦਾ ਇਹ ਮੰਚਨ ਜੋ ਬਚਪਨ ਤੋਂ ਅਸੀਂ ਦੇਖਦੇ ਆ ਰਹੇ ਹਾਂ ਤੇ ਹੁਣ ਕਰਦੇ ਆ ਰਹੇ ਹਾਂ, ਸਾਡੇ ਸਾਰੇ ਕਲਾਕਾਰ ਕਰ ਰਹੇ ਨੇ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਰਾਮਾਇਣ ਨੂੰ ਰਾਮਾਇਣ ਦੀ ਤਰ੍ਹਾਂ ਹੀ ਦਿਖਾਇਆ ਜਾਵੇ। ਜੋ ਵੀ ਅੰਸ਼ ਰਾਮਾਇਣ ਦੇ ਅਸੀਂ ਨਾਟਕ ਰੂਪ ਦੇ ਵਿੱਚ ਦਿਖਾ ਪਾਉਂਦੇ ਹਾਂ, ਉਹ ਬਹੁਤ ਸਾਫ਼ ਸੁਥਰੇ ਹੋਣ, ਸਪਸ਼ਟ ਹੋਣ, ਉਹ ਜੋ ਮੈਸੇਜ ਦੇਣਾ ਚਾਹੁੰਦੇ ਹਨ ਉਸੇ ਤਰ੍ਹਾਂ ਦਾ ਮੈਸੇਜ ਮਿਲੇ। ਰਾਮਾਇਣ, ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਜੋ ਜੀਵਨ ਹੈ, ਉਹ ਸਾਨੂੰ ਸਿਖਾਉਂਦਾ ਹੈ ਕਿ ਮਾਤਾ ਕੈਸੀ ਹੋਣੀ ਚਾਹੀਦੀ ਹੈ, ਪਿਤਾ ਦੇ ਪ੍ਰਤੀ ਆਦਰ ਕੈਸਾ ਹੋਣਾ ਚਾਹੀਦਾ ਹੈ, ਭਰਾ ਕੈਸਾ ਹੋਣਾ ਚਾਹੀਦਾ ਹੈ, ਇਹ ਸਮਾਜ ਸਾਡਾ ਕਿਸ ਤਰ੍ਹਾਂ ਹੋਣਾ ਹੋਣਾ ਚਾਹੀਦਾ ਹੈ, ਸਾਡੇ ਰਿਸ਼ਤੇ ਨਾਤੇ ਕਿੱਦਾਂ ਦੇ ਹੋਣੇ ਚਾਹੀਦੇ ਹਨ। ਇਹ ਸਾਰਾ ਅਗਰ ਰਾਮਾਇਣ ਨੂੰ ਬੜੇ ਪ੍ਰੇਮ ਦੇ ਨਾਲ ਸਮਝਿਆ ਜਾਵੇ, ਬੜੇ ਗਜਬ ਗਜਬ ਕਰੈਕਟਰ ਨੇ ਰਾਮਾਇਣ ਦੇ ਵਿੱਚ, ਹਰ ਕਰੈਕਟਰ ਸਾਨੂੰ ਕੁਛ ਨਾ ਕੁਛ ਸਿਖਾਉਂਦਾ ਹੈ।
ਰਾਮਲੀਲਾ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਮੈਂ ਸਭ ਤੋਂ ਪਹਿਲਾਂ DainikSavera ਦਾ ਬਹੁਤ ਧੰਨਵਾਦ ਕਰਦਾ ਜੀ, ਤੇ ਜਿਹੜੇ ਉਹਨਾਂ ਦੇ ਪੜ੍ਹਦੇ ਵੀ ਹੈ DainikSavera ਨੂੰ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਬਾਕੀ ਸਾਡੇ ਇਹ ਇਲਾਕੇ ਦੇ ਵਿੱਚ ਦੋ ਸੈਕਟਰੀ ਰਾਮਲੀਲਾ ਕਾਫੀ ਸਮੇਂ ਤੋਂ ਚੱਲੀ ਆ ਰਹੀ ਹੈ ਜੀ। ਬੰਦੇ ਆਈ ਜਾਂਦੇ, ਨਵੇਂ ਬੰਦੇ ਜੁੜੀ ਜਾਂਦੇ, ਪੁਰਾਣੇ ਬੰਦੇ ਰਿਟਾਇਰ ਹੋਈ ਜਾਂਦੇ ਆ, ਕੋਈ ਬਦਲ ਜਾਂਦਾ, ਟ੍ਰਾਂਸਫਰ ਹੋ ਜਾਂਦੀ ਹੈ ਜੀ। ਬਾਕੀ ਮੈਂ ਸਾਰੇ ਇਲਾਕਾ ਨਿਵਾਸੀਆਂ ਦੇ ਸੱਜਣਾਂ ਨੂੰ, ਸਾਰੇ ਭਰਾਵਾਂ ਭੈਣਾਂ ਨੂੰ, ਵੀਰਾਂ ਨੂੰ, ਮਾਤਾ ਬਜ਼ੁਰਗਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਹੁੰਮ ਹੁਮਾ ਕੇ ਸਾਡੀ ਰਾਮਲੀਲਾ ਦੇਖੋ। ਸਾਡੀ ਰਾਮਲੀਲਾ ਵਿੱਚ ਟੋਟਲੀ ਧਾਰਮਿਕ ਪ੍ਰੋਗਰਾਮ ਚੱਲਦਾ, ਕੋਈ ਅਸ਼ਲੀਲ ਗਾਣਾ, ਕੋਈ ਪੰਜਾਬੀ ਗਾਣਾ, ਕੋਈ ਕੁਝ ਨਹੀਂ ਹੁੰਦਾ। ਸਿਰਫ ਪ੍ਰਭੂ ਸ਼੍ਰੀ ਰਾਮ ਜੀ ਦੇ ਨਾਲ ਜੁੜੇ ਹੋਏ ਚਰਿੱਤਰਾਂ ਦਾ ਵਰਣਨ ਕੀਤਾ ਜਾਂਦਾ ਜੀ। ਤੇ ਮੁੰਡੇ ਜਿਹੜੇ ਸਾਡੇ ਕਲਾਕਾਰ ਆ, ਉਹ ਵੀ ਬਹੁਤ ਵਧੀਆ ਹੈ, ਪਰਫੈਕਟ ਹੈ ਹਰ ਪਾਸਿਓਂ, ਠੀਕ ਹੈ। ਪੂਰੀ ਸ਼ੁੱਧਤਾ ਦੇ ਨਾਲ ਅਸੀਂ ਪਹਿਲਾਂ ਹਵਨ ਕਰਾ ਕੇ ਝੰਡਾ ਚੜਾਇਆ ਜੀ ਬਜਰੰਗਬਲੀ ਜੀ ਦਾ ਰਾਮਲੀਲਾ ਦਾ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਪ੍ਰੋਗਰਾਮ ਹੈ ਦੋ ਤਰੀਕ ਤੋਂ ਰਾਮਲੀਲਾ ਸ਼ੁਰੂ ਹੈ ਜੀ। ਨਰਾਤਾ ਜਿਹੜਾ ਉਹ ਤਿੰਨ ਤਰੀਕ ਦਾ ਜੀ ਪਹਿਲਾ ਨਰਾਤਾ, ਇਹ ਦੋ ਤਰੀਕ ਤੋਂ ਸ਼ੁਰੂ ਕਰ ਰਹੇ ਹਾਂ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਪੁੱਜੋ, ਇਹਦੇ ਨਾਲ ਸਾਡਾ ਵੀ ਹੌਸਲਾ ਵੱਧਦਾ, ਜਿਹੜੇ ਸਾਡੇ ਬੱਚੇ ਕੰਮ ਕਰਦੇ ਉਹਨਾਂ ਦਾ ਹੌਸਲਾ ਵੱਧਦਾ। ਸਾਰੇ ਇਲਾਕੇ ਦਾ ਜੀ ਧੰਨਵਾਦ ਬਹੁਤ ਬਹੁਤ ਜੀ।
ਜੀ ਸਰ, ਸਵਾਗਤ ਹੈ ਤੁਹਾਡਾ DainikSavera 'ਚ। ਸੋ ਪਿਛਲੇ ਲੰਬੇ ਲੰਬੇ ਸਮੇਂ ਤੋਂ ਤੁਸੀਂ ਰਾਵਣ ਦਾ ਰੋਲ ਕਰਦੇ ਆ ਰਹੇ ਹੋ, ਸੋ ਆਪਣੇ ਨਾਂ ਤੋਂ ਸ਼ੁਰੂ ਕਰਿਓ, ਕੀ ਨਾਮ ਹੈ ਤੁਹਾਡਾ?
DainikSavera ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ, ਮੇਰਾ ਨਾਮ ਲਕਸ਼ਮਣ ਰਾਮ ਹੈ ਜੀ।
ਜੀ।
ਵੈਸੇ ਮੈਂ ਬਹੁਤ ਸਾਲ ਹੋ ਗਏ ਸਟੇਜ ਨਾਲ ਜੁੜੇ ਹੋਏ, ਮੈਂ ਬਹੁਤ ਜ਼ਿਆਦਾ ਰੋਲ ਕੀਤੇ, ਲੇਕਿਨ ਅੱਜ ਕੱਲ੍ਹ ਮੈਂ ਜਿਹੜਾ ਹੈ ਰਾਵਣ ਦੇ ਰੋਲ ਦੇ ਵਿੱਚ ਕਰ ਰਿਹਾ ਹਾਂ।
ਜੀ ਜੀ
ਤੇ ਇੱਥੇ ਸੇਵਾਵਾਂ ਨਿਭਾ ਰਿਹਾ।
ਸੋ ਲਕਸ਼ਮਣ ਰਾਮ ਜੀ, ਇੱਕ ਤੁਹਾਡੇ ਕੋਲ ਜਿਹੜਾ ਤੁਸੀਂ ਰਾਵਣ ਦਾ ਰੋਲ ਅਦਾ ਕਰਦੇ ਹੋ, ਇੱਕ ਡਾਇਲੌਗ ਜ਼ਰੂਰ ਸੁਣਨਾ ਚਾਹਾਂਗੇ, ਕਿਉਂਕਿ ਤੁਸੀਂ DainikSavera ਦੇ ਉਸ ਮਾਧਿਅਮ ਤੇ ਜੁੜੇ ਹੋਏ ਹੋ। ਹੋ ਸਕਦਾ ਤੁਹਾਨੂੰ ਕੋਈ ਤੁਹਾਡੇ ਡਾਇਲੌਗ ਸੁਣ ਕੇ ਤੁਸੀਂ ਵੱਡੇ ਪਰਦੇ ਤੇ ਫਿਲਮਾਂ 'ਚ ਵੀ ਆ ਸਕੋ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ।
ਜੀ। ਜੀ।
हुआ है हौसला किसका, मांस पत्थर से टकराकर गिरा है कौन गर्दावे फना में सामने आकर। क्या अभी तक संसार में ऐसा भी कोई योद्धा है, मार्ग में चलते जिसने मारे वाहन को रोका है? ਧੰਨਵਾਦ ਜੀ।
ਜੇਕਰ ਤੁਸੀਂ ਵੀ ਸੱਚੀ ਸੁੱਚੀ ਰਾਮਲੀਲਾ ਦੇਖਣਾ ਚਾਹੁੰਦੇ ਹੋ ਤਾਂ ਸ਼੍ਰੀ ਗੀਤਾ ਮੰਦਰ ਕਲੱਬ ਵੱਲੋਂ ਆਯੋਜਿਤ ਕੀਤੀ ਜਾ ਰਹੀ ਸੈਕਟਰ ਦੋ ਦੇ ਵਿੱਚ ਰਾਮਲੀਲਾ ਨੂੰ ਦੇਖਣ ਜ਼ਰੂਰ ਆਓ। ਸੋ ਜੁੜੇ ਰਹੋ DainikSavera ਦੇ ਨਾਲ। ਕੈਮਰਾਮੈਨ ਜਪ੍ਰੀਤ ਦੇ ਨਾਲ ਸੁਖਿੰਦਰ ਜੱਜੀ, DainikSavera ਟੀਵੀ, ਨੰਗਲ ਡੈਮ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।